ਕੀ ਪ੍ਰੋਬਲਮ ਸੀ ਜਦੋਂ ਆਪਣੇ ਕੋਲ ਆਏ ਸੀ ਤੁਸੀਂ?
ਮੈਨੂੰ ਟਾਇਲਟ ਦੇ ਵਿੱਚ ਬਲੱਡ ਰੇਸ਼ਾ ਆਉਂਦਾ ਸੀ ਜ਼ਿਆਦਾ ਜੀ।
ਜੀ ਜੀ।
ਹਾਂਜੀ।
ਇਹ ਸਮੱਸਿਆ ਕਿੰਨੇ ਟਾਈਮ ਤੋਂ ਸੀ ਤੁਹਾਨੂੰ?
ਮੈਨੂੰ ਘੱਟ ਤੋਂ ਘੱਟ 20 ਸਾਲ ਹੋ ਗਏ ਜੀ।
20 ਸਾਲ। 20 ਸਾਲ ਦਾ ਆਪਾਂ ਇਲਾਜ ਕਿੰਨਾ ਕਰਵਾਇਆ ਇਹਦੇ ਵਾਸਤੇ?
ਹਾਂਜੀ। ਇਲਾਜ ਪਹਿਲਾਂ ਤਾਂ ਚਲੋ ਜਿਵੇਂ ਆਪਾਂ ਵੈਸੇ ਹੀ ਮੈਡੀਸਨ ਲੈ ਲੈਂਦੇ ਹਾਂ, ਕਿਤੇ MD doctor ਤੋਂ ਲੈ ਲਈ, ਕਿਤੇ ਕਿਵੇਂ। ਪਹਿਲਾਂ ਕੱਲੀਆਂ ਲੀਹਾਂ ਉੱਠਦੀਆਂ ਸੀ, ਫਿਰ ਉਹਦੇ ਬਾਅਦ ਬਲੱਡ ਰੇਸ਼ਾ ਆਉਣ ਲੱਗ ਗਿਆ।
ਹੂੰ ਹੂੰ।
ਫਿਰ ਤਾਂ ਵੀ ਇੰਨਾ ਕੁ ਆਉਣ ਲੱਗ ਗਿਆ ਸੀ ਵੀ ਜਦੋਂ ਮੈਂ ਬਾਥਰੂਮ ਵੀ ਜਾਂਦੀ ਸੀ ਤਾਂ ਬਲੱਡ ਰੇਸ਼ਾ ਸਟਾਰਟ ਹੋ ਜਾਂਦਾ ਸੀ।
ਜੀ ਜੀ।
ਹਾਂਜੀ, ਤੇ ਬਸ।
ਤੇ ਆਪਣੇ ਕੋਲ ਆਉਣ ਤੋਂ ਪਹਿਲਾਂ ਤੁਸੀਂ ਇਲਾਜ ਜਿਹੜਾ ਲਿਆ, ਉਹ ਲਗਾਤਾਰ ਕਿਸੇ ਡਾਕਟਰ ਤੋਂ ਕੁਛ ਨਾ ਕੁਛ ਤਾਂ ਲਿਆ ਹੀ ਹੋਣਾ।
ਹਾਂਜੀ, ਬਠਿੰਡੇ ਤੋਂ ਫਿਰ ਟੈਸਟ ਵਗੈਰਾ ਕਰਾਏ ਸਾਰੇ, ਉਹ ਤੋਂ ਇਲਾਜ ਚੱਲਿਆ।
ਜੀ ਜੀ ਜੀ।
ਹਾਂਜੀ।
ਕੀ ਫਾਇਦਾ ਹੋਇਆ ਸੀ ਉਹਨਾਂ ਨਾਲ ਫਿਰ?
ਬਸ ਮਹੀਨਾ ਕੁ ਸਟੀਰਾਇਡ ਜਿੰਨਾ ਚਿਰ ਚੱਲੀ ਗਿਆ ਜੀ, ਉਹਨਾਂ ਚਿਰ ਆਰਾਮ ਰਿਹਾ।
ਜੀ ਜੀ
ਫਿਰ ਜਦੋਂ ਸਟੀਰਾਇਡ ਵਧਾਇਆ ਵੀ 40 mg ਵੀ ਲਾਉਣ ਲੱਗ ਗਏ, ਫਿਰ ਵੀ ਨਹੀਂ ਫਰਕ ਪਿਆ।
ਜੀ।
ਫਿਰ ਹਾਂਜੀ, ਫਿਰ ਸਾਨੂੰ ਤੁਹਾਡੇ ਬਾਰੇ ਕਿਸੇ ਨੇ ਦੱਸਿਆ, ਫਿਰ ਕੁਛ ਵੀਡੀਓਜ਼ ਵੀ ਵੇਖੀਆਂ, ਫਿਰ ਅਸੀਂ ਆਏ ਜੀ ਇੱਥੇ।
ਓਕੇ। ਜੀ ਜੀ। ਹੁਣ ਕਿਵੇਂ ਹੋ ਤੁਸੀਂ?
ਹੁਣ ਮੈਂ ਬਿਲਕੁਲ ਠੀਕ ਹਾਂ ਜੀ।
ਬਿਲਕੁਲ ਠੀਕ ਹੋ?
ਹਾਂਜੀ।
ਮਨ ਖੁਸ਼ ਹੈ ਤੁਹਾਡਾ?
ਪੂਰਾ ਖੁਸ਼ ਹੈ ਜੀ, ਹੁਣ ਮੈਂ ਬਿਲਕੁਲ ਠੀਕ ਹਾਂ।
ਠੀਕ ਹੈ। ਕੋਈ ਬਲੱਡ ਵਗੈਰਾ ਜਾਂ ਕੋਈ ਲੈਟਰਿਨ ਬਾਰ ਬਾਰ?
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ। 13 ਦਿਨ ਤੋਂ ਬਾਅਦ ਮੈਨੂੰ ਬਿਲਕੁਲ ਫਰਕ ਪੈ ਗਿਆ ਸੀ।
ਓਕੇ, ਚਲੋ ਸ਼ੁਕਰ ਹੈ ਪਰਮਾਤਮਾ ਦਾ।
ਹਾਂਜੀ। ਹਾਂਜੀ, ਹੁਣ ਮੈਂ
ਅੱਛਾ, ਪੇਸ਼ੈਂਟਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਤੁਸੀਂ ਇਹ ਪ੍ਰੋਬਲਮ ਨੂੰ ਕਿਵੇਂ ਸੋਲੂਸ਼ਨ ਦਿੱਤਾ, ਕਿਵੇਂ ਠੀਕ ਕੀਤਾ, ਇੰਨੇ ਟਾਈਮ ਦੀ ਪ੍ਰੋਬਲਮ ਸੀ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਸਹੀ ਤਰੀਕੇ ਨਾਲ ਦਵਾਈ ਲਓ ਅਤੇ ਪੂਰਾ ਫੁੱਲ ਪਰਹੇਜ਼ ਰੱਖੋ। ਚਾਹ ਮੈਂ ਬਿਲਕੁਲ ਬੰਦ ਕਰਤੀ ਸੀ, ਚਾਹ ਨੇ ਵੇਖਣਾ ਹੀ ਬੰਦ ਕਰਤਾ, ਦੁੱਧ ਅਤੇ ਚਾਹ ਤੱਕ ਮੈਂ ਬੰਦ ਬੰਦ ਕਰਤੀ ਜੀ।
ਜੀ ਜੀ ਜੀ
ਹਾਂਜੀ, ਅਤੇ ਬਸ ਤਿੰਨ ਟਾਈਮ ਦਹੀਂ ਖਾਧੀ ਅਤੇ ਬਸ ਕੋਈ ਤਲੀ ਸਬਜ਼ੀ ਇੱਕ ਵੀ ਨਹੀਂ ਖਾਧੀ, ਬਸ ਇੱਕ ਕੱਦੂ ਦੀ ਸਬਜ਼ੀ ਅਤੇ ਤੋਰੀ ਸਬਜ਼ੀ ਅਤੇ ਸ਼ਾਮ ਨੂੰ ਮੂੰਗੀ ਦੀ ਦਾਲ ਬਸ।
ਜੀ। ਅੱਛਾ, ਤੁਸੀਂ ਜਿਹੜਾ ਤੜਕਾ ਲਾਉਂਦੇ ਸੀ ਉਹ ਕਿਸ ਤਰੀਕੇ ਨਾਲ ਲਾਉਂਦੇ ਸੀ?
ਤੜਕੇ ਤੋਂ ਬਿਨਾਂ ਹੀ ਖਾ ਲੈਂਦੀ ਸੀ ਜੀ ਮੈਂ ਤਾਂ ਦਾਲ, ਬਸ ਕਾਲੀ ਮਿਰਚ ਦੀ।
ਸਿੱਧੀ ਵੈਸੇ ਹੀ?
ਹਾਂਜੀ, ਮੰਮੀ ਕਾਲੀ ਮਿਰਚ ਪਾ ਦਿੰਦੇ ਸੀ ਦਾਲ 'ਚ, ਬਸ ਉਹ ਖਾ ਲੈਂਦੀ ਸੀ।
ਮਤਲਬ ਪਾਣੀ 'ਚ ਉਬਾਲ ਕੇ ਕਾਲੀ ਮਿਰਚ ਪਾਈ ਤੇ ਉਹਦੇ ਨਾਲ ਹੀ।
ਹਾਂਜੀ, ਮੂੰਗੀ ਦੀ ਦਾਲ। ਹਾਂਜੀ। ਹਾਂਜੀ।
ਠੀਕ ਹੈ। ਤੇ ਕਾਫੀ ਮਿਹਨਤ ਕੀਤੀ ਫਿਰ ਤੁਸੀਂ ਉਹਦੇ ਨਾਲ, ਤਾਂਹੀਓ ਤੁਹਾਨੂੰ ਸਟਰਗਲ।
ਹਾਂਜੀ, ਪੂਰਾ ਪਰਿਵਾਰ ਨੇ ਕੋਆਪਰੇਟ ਕੀਤਾ ਜੀ।
ਜੀ ਜੀ।
ਹਾਂਜੀ, ਮੈਂ ਇਕੱਲੀ ਨਹੀਂ ਕੁਛ ਕਰ ਸਕਦੀ।
ਬਹੁਤ ਸ਼ੁਕਰ ਹੈ ਪਰਮਾਤਮਾ ਦਾ।
ਹਾਂਜੀ।
ਠੀਕ ਹੈ। ਤੇ ਇਸ ਤੋਂ ਇਲਾਵਾ ਜਿਵੇਂ ਤੁਸੀਂ ਦੱਸ ਰਹੇ ਸੀ, ਹੁਣ ਭਾਵੁਕ ਵੀ ਹੋਏ ਵੀ ਮੇਰਾ ਪੋਰੀਆਂ ਲਿਆ ਕੇ ਰੱਖੀਆਂ ਵੀ ਮੈਂ ਉਹ ਵੀ ਨਹੀਂ ਖਾਧੀਆਂ, ਮਤਲਬ ਪੂਰਾ।
ਬਸ। ਹਾਂਜੀ। ਹਾਂਜੀ, ਉਹ ਫਿਰ ਮੇਰੇ ਬੱਚਿਆਂ ਨੂੰ ਵੀ ਘਰ 'ਚ ਇੰਨਾ ਡਰ ਬਣ ਗਿਆ ਸੀ ਇਸ ਬਿਮਾਰੀ ਦਾ ਵੀ ਮੇਰੇ ਬੱਚੇ ਵੀ ਕਹਿ ਦਿੰਦੇ ਸੀ, ਕੋਈ ਵੀ ਚੀਜ਼ ਅੱਗੇ ਆ ਜਾਂਦੀ ਸੀ ਵੀ ਮੰਮਾ ਇਹ ਨਹੀਂ ਖਾਣੀ, ਤੁਹਾਡੇ ਜ਼ਖਮ ਹੋ ਜਾਣਗੇ ਅੰਦਰ।
ਜੀ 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 ਜੀ।
ਇਸ ਕਰਕੇ ਵੀ ਅਸੀਂ ਬਸ ਡਰ ਹੀ ਗਏ।
ਹੁਣ ਜਿਵੇਂ ਮੈਡੀਸਨ ਆਪਾਂ ਘਟਾਈ ਆ, ਕਾਫੀ ਵਧੀਆ ਘਟੀ ਵੀ ਆ ਮੈਡੀਸਨ, ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੈ?
ਨਹੀਂ, ਕੋਈ ਪਰੇਸ਼ਾਨੀ ਨਹੀਂ, ਮੈਂ ਬਿਲਕੁਲ ਠੀਕ ਹਾਂ। ਬਸ ਮੈਂ ਕਿਸੇ ਨਾਲ ਗੱਲ ਕਰਨੀ ਵੀ ਹਟ ਗਈ ਸੀ ਵੀ ਮੈਨੂੰ ਇੰਨੀ ਪਰੇਸ਼ਾਨੀ ਸੀਗੀ।
ਜੀ
ਹੁਣ ਮੈਂ ਬਹੁਤ ਵਧੀਆ, ਹੁਣ ਮੇਰਾ ਕੰਮ ਨੂੰ ਵੀ ਜੀਅ ਕਰਦਾ।
ਜੀ।